ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV Punjabi. ਅ, ਅੱਜ ਸਾਡੇ ਨਾਲ ਮੌਜੂਦ ਨੇ ਬ੍ਰਹਮ ਸ਼ੰਕਰ ਜਿੰਪਾ ਜੀ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦੋ ਕਰੋੜ ਦਾ ਬਜਟ ਹੈ ਸਰ, ਕਿੱਦਾਂ ਦੇਖਦੇ ਹੋ ਤੁਸੀਂ?
ਦੋ ਲੱਖ ਕਰੋੜ ਦਾ।
ਦੋ ਲੱਖ ਕਰੋੜ ਦਾ ਬਜਟ ਹੈ, ਕਿੱਦਾਂ?
ਓਕੇ ਬ੍ਰਦਰ, ਦੇਖੋ, ਬਹੁਤ ਲੋਕ ਸੰਤੁਸ਼ਟ ਆ ਬਜਟ ਤੋਂ ਔਰ ਲੋਕ ਮਹਿਸੂਸ ਕਰ ਰਹੇ ਬਹੁਤ ਬਿਹਤਰੀਨ ਬਜਟ, ਮੈਂ ਇਹਨੂੰ ਕਹਿ ਸਕਦਾ।
ਨਹੀਂ, ਅ, ਜਿਹੜਾ ਵਿਰੋਧ ਵਿਰੋਧੀ ਹੈ ਇਹਦੇ ਨਾਲ ਅ, ਸੰਤੁਸ਼ਟ ਨਹੀਂ ਨੇ।
ਦੇਖੋ, ਵਿਰੋਧੀਆਂ ਦੇ ਕਹਿਣ ਨੂੰ, ਵਿਰੋਧੀਆਂ ਨੇ ਆਪ ਕਦੇ ਜ਼ਿੰਦਗੀ ਕੁਝ ਕੀਤਾ ਨਹੀਂ। ਨਾ ਤਾਂ ਵਿਰੋਧੀਆਂ ਦੇ ਵੇਲੇ ਹਸਪਤਾਲਾਂ 'ਚ ਦਵਾਈਆਂ ਸੀ, ਨਾ ਵਿਰੋਧੀਆਂ ਵੇਲੇ ਕੋਈ ਮੁਹੱਲਾ ਕਲੀਨਿਕ ਸੀਗੇ, ਲੋਕਾਂ ਨੂੰ ਨੇੜੇ ਦਵਾਈ ਮਿਲਦੀ ਸੀ ਘਰ ਦੇ, ਨਾ ਵਿਰੋ- ਵਿਰੋਧੀਆਂ ਨੇ ਕਦੀ ਇੱਕ ਸੋਚਿਆ ਵੀ ਸਾਡਾ ਜਿਹੜਾ ਬਾਰਡਰ ਤੇ ਜਵਾਨ ਸ਼ਹੀਦ ਹੋ ਜਾਂਦਾ, ਉਹਦੇ ਪਰਿਵਾਰ ਨੂੰ ਕੁਝ ਚਾਹੀਦਾ, ਜਿਹਨੇ ਕੁਰਬਾਨੀ ਦਿੱਤੀ ਦੇਸ਼ ਕਰਕੇ। ਕਿਹਨੇ ਦਿੱਤਾ ਇੱਕ ਕਰੋੜ ਰੁਪਇਆ? ਕਿ ਇਹ ਸਰਕਾਰ ਨੇ ਆ ਕੇ ਕਿਉਂ ਦਿੱਤਾ? ਉਹਨਾਂ ਨੂੰ ਕਿਉਂ ਨਹੀਂ ਯਾਦ ਆਈ ਕਿ ਅਸੀਂ ਵੀ ਕੋਈ ਮਦਦ ਕਰਨੀ ਹੈ, ਜਿਹੜਾ ਆਪਣੇ ਦੇਸ਼ ਦੇ ਦੇਸ਼ ਆਪਣੀ ਸਰਹੱਦ ਦੇ ਰਾਖੀ ਲਈ ਜਵਾਨ ਗਵਾ ਰਿਹਾ?
ਇਹਦੇ ਇਹਦੇ ਵਿੱਚ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਰੁਪਏ ਪੈਨਸ਼ਨ ਸੀਗੀ, ਉਹ ਤਾਂ ਇਹਦੇ ਵਿੱਚ ਆਇਆ ਨਹੀਂ।
ਦੇਖੋ, ਛੇ ਸੌ ਯੂਨਿਟ ਜਿਹੜਾ ਅਸੀਂ ਬਿਜਲੀ ਦਾ ਮਾਫ ਕੀਤਾ, ਹਰੇਕ ਪਰਿਵਾਰ ਦਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਇਆ ਉਹ ਚ ਬਚਿਆ। ਲੋਕ ਉਹਦੇ 'ਚ ਖੁਸ਼ ਆ। ਲੋਕ, ਅਸੀਂ ਜਾਈਦਾ ਪਿੰਡਾਂ 'ਚ, ਪਬਲਿਕ 'ਚ ਰਹੀਦਾ, ਲੋਕ ਕਹਿੰਦੇ ਅਸੀਂ ਬਹੁਤ ਖੁਸ਼ ਆ ਇਹਦੇ ਤੋਂ। ਸਾਡਾ ਚਾਰ ਹਜ਼ਾਰ ਰੁਪਇਆ ਮਹੀਨੇ ਦਾ ਤਾਂ ਤੁਸੀਂ ਬਚਾਤਾ ਤੇ ਉਹ ਵੀ ਆਣਾ ਸਮੇਂ ਆਉਣ ਤੇ ਉਹ ਵੀ ਦਿੱਤਾ ਜਾਏਗਾ।
ਇਹ ਸਾਡੇ ਨਾਲ ਮੌਜੂਦ ਸੀਗੇ ਬ੍ਰਹਮ ਸ਼ੰਕਰ ਜਿੰਪਾ ਜੀ, ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿ ਤਿੰਨ ਸੌ ਯੂਨਿਟ ਦਿੱਤੀ ਹੈ, ਆਉਣੇ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਮਹਿਲਾ ਨੂੰ ਦੇਣੀ ਸੀਗੀ, ਉਹ ਵੀ ਆਂਦੇ ਦਿੰਦੇ ਰਹੋ। ਤੁਸੀਂ ਜੁੜੇ ਰਹੋ ਸਾਡੇ ਟੀਵੀ ਦੇ ਨਾਲ, ਦੇਖਦੇ ਰਹੋ Liberal TV.